ਕਈ ਲੋਕ ਆਪਣਿਆਂ ਨੂੰ ਕਹਿਣਗੇ, ਤੂੰ ਪਾਗਲ ਹੋ ਗਿਆ ਜਾਂ ਤੂੰ ਪਾਗਲ ਹੋ ਗਈ ਆ। ਤੁਸੀਂ ਅਕਸਰ ਵੇਖਿਆ ਹੋਣਾ ਕਿ ਕਈ ਘਰਾਂ ਦੇ ਵਿੱਚ ਬਹੁਤ ਸਾਰੇ ਚੰਗੇ ਪਰਿਵਾਰਕ ਮੈਂਬਰ ਹੁੰਦੇ ਨੇ, ਜਿਹੜੇ ਆਪਣੇ ਪਰਿਵਾਰ ਦੀ ਹਰ ਵੇਲੇ ਟੈਨਸ਼ਨ ਲੈਣਗੇ, ਹਰ ਵੇਲੇ ਉਹਨਾਂ ਦੇ ਚੰਗੇ ਭਵਿੱਖ ਬਾਰੇ ਸੋਚਦੇ ਰਹਿਣਗੇ। ਜਾਣੀ ਕਿ ਖਾਸ ਕਰਕੇ ਮਾਂ ਪਿਓ ਹੋਵੇ ਜਾਂ ਜੀਵਨ ਸਾਥੀ ਹੋਵੇ ਜਾਂ ਸਾਥਣ ਹੋਵੇ ਜਾਂ ਕੋਈ ਵੀ ਪਰਿਵਾਰਕ ਮੈਂਬਰ ਹੋਵੇ, ਜਿਹੜਾ ਆਪਣੇ ਪਰਿਵਾਰ ਦੇ ਲਈ ਹਰ ਵੇਲੇ ਟੈਨਸ਼ਨ ਲੈਂਦਾ, ਹਰ ਵੇਲੇ ਸੋਚਦਾ ਰਹਿੰਦਾ, ਤਾਂ ਬਾਹਰੀ ਦੁਨੀਆ ਤੋਂ ਟੁੱਟਾ ਰਹਿੰਦਾ ਹੈ। ਕੁਦਰਤੀ ਗੱਲ ਹੈ ਕਿ ਉਹ ਬਾਹਰੀ ਲੋਕਾਂ ਨਾਲ ਘੱਟ ਸੰਪਰਕ ਬਣਾਵੇਗਾ ਤੇ ਆਪਣੇ ਪਰਿਵਾਰ ਦੀ ਬਿਹਤਰੀ ਲਈ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ, ਸ਼ਾਮਾਂ ਤੋਂ ਲੈ ਕੇ ਰਾਤ ਗਈ ਤੱਕ ਕੰਮ ਕਰੇਗਾ ਤੇ ਹਰ ਵੇਲੇ ਇਹ ਸੋਚੇਗਾ ਕਿ ਮੇਰਾ ਪਰਿਵਾਰ ਜਾਂ ਮੇਰਾ ਜਿਹੜੇ ਜਿਨ੍ਹਾਂ ਮੈਂ ਜੁੜਿਆ ਆ, ਉਹਦੀ ਜ਼ਿੰਦਗੀ ਬਿਹਤਰ ਬਣ ਜਾਵੇ। ਤੇ ਉਹ ਇੰਨੀ ਜ਼ਿਆਦਾ ਮਿਹਨਤ ਕਰਦਾ ਆ ਉਹ ਇਨਸਾਨ, ਚਾਹੇ ਉਹ ਔਰਤ ਹੋਵੇ, ਚਾਹੇ ਮਰਦ ਹੋਵੇ ਜਾਂ ਕੋਈ ਵੀ ਹੋਵੇ, ਉਹ ਇੰਨੀ ਮਿਹਨਤ ਕਰ ਕਰਕੇ ਥੱਕ ਜਾਂਦਾ, ਲੇਕਿਨ ਫਿਰ ਵੀ ਕੰਮ ਕਰਦਾ ਰਹਿੰਦਾ। ਸਰੀਰ ਉਹਦਾ ਸਾਥ ਦੇਵੇ ਚਾਹੇ ਨਾ ਦੇਵੇ, ਉਹਦੀ ਇੱਕੋ ਇੱਛਾ ਹੁੰਦੀ ਹੈ ਕਿ ਮੇਰਾ ਪਰਿਵਾਰ ਜਿਹੜਾ ਬਿਹਤਰ ਹੋਣਾ ਚਾਹੀਦਾ, ਮੇਰੇ ਪਰਿਵਾਰ ਦੀ ਜ਼ਿੰਦਗੀ ਸੌਖੀ ਹੋਣੀ ਚਾਹੀਦੀ ਆ। ਇਸ ਤਰੀਕੇ ਦੇ ਨਾਲ ਉਹਦੀ ਸਿਹਤ ਵਿਗੜ ਜਾਂਦੀ ਆ, ਜਿਵੇਂ ਉਹਨੂੰ ਕਈ ਤਰ੍ਹਾਂ ਦੀਆਂ ਰੋਗ ਲੱਗ ਜਾਣੇ, ਬੀ ਪੀ ਵਧਣਾ ਘਟਣਾ ਜਾਂ ਕਈ ਹੋਰ ਰੋਗ ਲੱਗ ਜਾਣੇ, ਸ਼ੂਗਰ ਰੋਗ ਲਾ ਲਓ, ਕੋਈ ਸਰੀਰਕ ਦੇ ਅੰਗ ਖਰਾਬ ਹੋ ਜਾਣੇ, ਪਰ ਉਹਨੇ ਫਿਰ ਵੀ ਪਰਵਾਹ ਨਹੀਂ ਕਰਦਾ, ਉਹ ਫਿਰ ਵੀ ਲੱਗਾ ਰਹਿੰਦਾ ਕਿ ਨਹੀਂ, ਮੈਂ ਕੰਮ ਕਰਨਾ ਚਾਹੀਦਾ, ਮੈਨੂੰ ਮੈਨੂੰ ਆਪਣੇ ਪਰਿਵਾਰ ਦੀ ਬਿਹਤਰੀ ਲਈ ਹੋਰ ਮਿਹਨਤ ਕਰਨੀ ਚਾਹੀਦੀ। ਇੰਜ ਕਰਦਿਆਂ ਕਰਦਿਆਂ ਕਈ ਵਾਰਾਂ ਉਹਦਾ ਸੁਭਾਅ ਜਿਹੜਾ ਕਾਹਲਾ ਪੈ ਜਾਂਦਾ, ਗੁੱਸੇ ਵਾਲਾ ਵੀ ਬਣ ਜਾਂਦਾ ਉਮਰ ਦੇ ਨਾਲ ਨਾਲ। ਤੇ ਘਰ ਦੇ ਕਹਿਣਗੇ ਕਿ ਇਹ ਹੁਣ ਪਾਗਲ ਹੋ ਗਿਆ ਜਾਂ ਇਹ ਘਰ ਇਹ ਪਾਗਲ ਹੋ ਗਈ ਆ। ਜਦੋਂ ਇਹੋ ਜਿਹਾ ਸ਼ਬਦ ਉਸ ਚੰਗੇ ਨੇਕ ਮਨੁੱਖ ਦੇ ਕੰਨਾਂ 'ਚ ਪੈਂਦਾ ਨਾ, ਉਹਦੀ ਰੂਹ ਕੁਰਲਾ ਉੱਠਦੀ, ਉਹਦੀ ਰੂਹ ਰੋ ਪੈਂਦੀ ਆ ਕਿ ਮੈਂ ਤਾਂ ਸਾਰੀ ਜ਼ਿੰਦਗੀ ਤੁਹਾਡੇ ਬਿਹਤਰੀ ਲਈ ਕਰਦਾ ਰਿਹਾ, ਤੁਹਾਡੀ ਬਿਹਤਰੀ ਲਈ ਕਰਦੀ ਰਹੀ, ਅੱਜ ਤੁਸੀਂ ਮੈਨੂੰ ਹੀ ਪਾਗਲ ਕਹਿਣ ਲੱਗ ਪਏ। ਮੈਂ ਨਾ ਚੰਗਾ ਖਾਧਾ, ਨਾ ਚੰਗੇ ਕੱਪੜੇ ਪਾਏ, ਨਾ ਆਪਣੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਕੀਤੀਆਂ, ਜਦੋਂ ਕਿ ਮੈਂ ਕਰ ਸਕਦੀ ਸੀ ਜਾਂ ਕਰ ਸਕਦਾ ਸੀ। ਫਿਰ ਉਹਦਾ ਮਨ ਬਹੁਤ ਦੁਖੀ ਹੁੰਦਾ, ਉਹ ਮਨ ਉਹ ਕੁਰਲਾਉਂਦਾ ਤੇ ਅੰਦਰ ਹੀ ਅੰਦਰੋਂ ਫਿਰ ਉਹ ਮਾਨਸਿਕ ਰੋਗਾਂ ਦਾ ਸ਼ਿਕਾਰ ਹੋਣਾ ਸ਼ੁਰੂ ਹੋ ਜਾਂਦਾ। ਤੇ ਫਿਰ ਇਹੋ ਜਿਹਾ ਇਨਸਾਨ ਜਦੋਂ ਰੋਂਦਾ ਹੈ ਨਾ, ਫਿਰ ਰੱਬ ਵੀ ਜਿਹੜਾ ਨਾ ਉਹ ਵੀ ਰੋ ਪੈਂਦਾ ਹੈ। ਸਾਨੂੰ ਆਪਣਿਆਂ ਨੂੰ ਕਦੀ ਵੀ ਇੰਜ ਨਹੀਂ ਕਹਿਣਾ ਚਾਹੀਦਾ, ਤੂੰ ਪਾਗਲ ਹੋ ਗਈ ਜਾਂ ਤੂੰ ਪਾਗਲ ਹੋ ਗਿਆ। ਕੁਝ ਕੁ ਲੋਕ ਆਪਣੇ ਮਾਂ-ਬਾਪ ਨੂੰ ਵੀ ਕਹਿ ਦੇਣਗੇ, ਤੁਸੀਂ ਤਾਂ ਪਾਗਲ ਹੋ ਗਏ, ਹੁਣ ਤੁਸੀਂ ਬੁੱਢੇ ਹੋ ਗਏ, ਤੁਹਾਨੂੰ ਸਮਝ ਨਹੀਂ ਲੱਗਦੀ। ਉਹ ਕਦੀ ਜੇ ਉਹਨਾਂ ਦਾ ਮਾਂ-ਬਾਪ ਕਹਿ ਦੇ ਨਾ, ਪੁੱਤ ਅਸੀਂ ਵੀ ਤੁਹਾਡੇ ਵਰਗੇ ਹੁੰਦੇ ਸਾਂ, ਅਸੀਂ ਲੇਕਿਨ ਉਹ ਜ਼ਿੰਦਗੀ ਨਹੀਂ ਜੀਈ ਜਿਹੜੀ ਤੁਹਾਨੂੰ ਅੱਜ ਜੀਉਣ ਨੂੰ ਮਿਲ ਗਈ ਆ। ਅੱਜ ਤੁਹਾਨੂੰ ਚੰਗੇ ਘਰ ਮਿਲ ਗਏ ਨੇ, ਆਉਣ ਜਾਣ ਲਈ ਸਹੂਲਤਾਂ ਮਿਲ ਗਈਆਂ ਨੇ, ਪੈਸਾ ਮਿਲ ਗਿਆ, ਕੱਪੜੇ ਮਿਲ ਗਏ, ਇਹ ਸਾਰੀਆਂ ਮੇਰੇ ਪਾਗਲਪੁਣ ਕਰਕੇ ਹੀ ਹੋਈਆਂ ਨੇ। ਜਾਂ ਉਹ ਕੋਈ ਔਰਤ ਕਹਿ ਦੇ ਜਾਂ ਮਰਦ ਕਹਿ ਦੇ, ਕਿਉਂਕਿ ਪਰਿਵਾਰ ਦੀਆਂ ਜ਼ਿੰਮੇਵਾਰੀਆਂ।
ਹਮੇਸ਼ਾ ਔਰਤ ਜਾਂ ਮਰਦ ਦੋਨੋਂ ਹੀ ਨਿਭਾਉਂਦੇ ਨੇ। ਤੇ ਜੇ ਦੋਵਾਂ ਚੋਂ ਇੱਕ ਧਰਤੀ ਤੋਂ ਚਲਾ ਜਾਵੇ, ਦੋਵਾਂ ਚੋਂ ਕੋਈ ਵੀ, ਤਾਂ ਉਹਦੇ ਵਿੱਚੋਂ ਫਿਰ ਉਹ ਜਿਹੜਾ ਰਹਿ ਜਾਂਦਾ ਧਰਤੀ ਤੇ, ਉਹ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਬਾਖੂਬੀ ਵੀ ਨਿਭਾਉਂਦਾ ਆ ਤੇ ਇੰਜ ਨਿਭਾਉਂਦਾ ਆ ਕਿ ਉਹ ਆਪਣੀ ਘਾਟ ਵੀ ਨਹੀਂ ਮਹਿਸੂਸ ਹੋਣ ਦਿੰਦਾ। ਦੂਸਰੇ ਜਿਹੜਾ ਉਹਦਾ ਜੀਵਨ ਸਾਥੀ ਚਲ ਗਿਆ ਹੁੰਦਾ, ਉਹ ਕਿਵੇਂ ਕਰਦਾ ਇਹ ਉਹ ਹੀ ਜਾਣਦਾ। ਤੇ ਜਦੋਂ ਇੰਨੀ ਤਪੱਸਿਆ ਕਰਨ ਤੋਂ ਬਾਅਦ, ਇੰਨੀ ਮਿਹਨਤ ਕਰਨ ਤੋਂ ਬਾਅਦ ਉਹ ਆਪਣੇ ਬੱਚਿਆਂ ਨੂੰ ਸੈਟਲ ਕਰ ਦੇਵੇ ਤੇ ਬੱਚੇ ਉਹਨਾਂ ਨੂੰ ਇਹ ਕਹਿਣ ਕਿ ਹੁਣ ਤੂੰ ਪਾਗਲ ਹੋ ਗਿਆ ਜਾਂ ਤੂੰ ਪਾਗਲ ਹੋ ਗਈ ਆ, ਤੇ ਫਿਰ ਸਮਝ ਲਓ ਕਿ ਇਹ ਸਮ ਕੁਦਰਤ ਜਿਹੜੀ ਆ ਨਾ, ਕਾਇਨਾਤ ਕੁਦਰਤੀ, ਉਹ ਵੀ ਰੋ ਪੈਂਦੀ ਆ ਕਿ ਇਹੋ ਜਿਹੀ ਔਲਾਦ ਨਾ ਹੀ ਹੁੰਦੀ ਤਾਂ ਚੰਗਾ ਸੀ। ਇਸ ਕਰਕੇ ਆਪਣਿਆਂ ਨੂੰ, ਜਿਨ੍ਹਾਂ ਨੇ ਸਾਡੇ ਲਈ ਜਾਂ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਲਈ ਬਹੁਤ ਵੱਡਾ ਕੰਮ ਕੀਤੇ ਨੇ, ਆਪਣੀ ਜ਼ਿੰਦਗੀ ਦਾਅ ਤੇ ਲਾਤੀ, ਸਭ ਜਾਣਦੇ ਨੇ ਕਿ ਦੁਬਾਰਾ ਤਾਂ ਜੀਵਨ ਨਹੀਂ ਮਿਲਣਾ, ਸਭ ਜਾਣਦੇ ਨੇ ਕਿ ਦੁਬਾਰਾ ਇੱਕ ਦਿਨ ਨਹੀਂ ਮਿਲਣਾ। ਫਿਰ ਜਿਹੜੇ ਇਨਸਾਨ ਨੇ ਸਾਡੇ ਲਈ ਸਾਲ ਹੀ ਗੁਜ਼ਾਰ ਦਿੱਤੇ, ਜਿਨ੍ਹਾਂ ਇਨਸਾਨਾਂ ਨੇ ਸਾਡੇ ਲਈ ਸਾਲ ਹੀ ਗੁਜ਼ਾਰ ਦਿੱਤੇ, ਉਹਨਾਂ ਦੇ ਲਈ ਇਹ ਪਾਗਲ ਸ਼ਬਦ ਵਰਤਣਾ, ਇਹ ਕਹਿਣਾ ਇਹ ਬੁੱਢੜਾ ਹੋ ਗਿਆ, ਬੁੱਢੜੀ ਹੋ ਗਈ, ਮੈਂ ਸਮਝਦਾ ਕਿ ਇਹਦੋਂ ਵੱਡੀ ਗਾਲ, ਇਹਦੋਂ ਵੱਡਾ ਪਾਪ, ਇਹਦੋਂ ਵੱਡਾ ਗੁਨਾਹ ਸਮਾਜ 'ਚ ਕੋਈ ਹੋਰ ਹੋ ਹੀ ਨਹੀਂ ਸਕਦਾ। ਸਾਨੂੰ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ। ਲੇਕਿਨ ਜਿਹੜੇ ਲੋਕ ਆਪਣੇ ਪਰਿਵਾਰਕ ਉਸ ਮੈਂਬਰ ਨੂੰ ਇਹ ਕਹਿ ਦਿੰਦੇ ਆ ਕਿ ਤੂੰ ਤਾਂ ਸਾਰੀ ਜ਼ਿੰਦਗੀ ਸਾਡੇ ਲਈ ਲਾਤੀ, ਤੂੰ ਸਾਰਾ ਜੀਵਨ ਸਾਡੇ ਲਈ ਲਾ ਦਿੱਤਾ, ਮਨ ਇਹ ਤੇ ਇਵੇਂ ਮਹਿਸੂਸ ਹੁੰਦਾ ਜਿਵੇਂ ਰੱਬ ਖੁਸ਼ ਹੋ ਗਿਆ ਹੋਵੇ, ਜਿਵੇਂ ਰੱਬ ਵੀ ਰੋ ਪਿਆ ਹੋਵੇ, ਕਿਉਂਕਿ ਉਸ ਇਨਸਾਨ ਨੂੰ ਹੁੰਦਾ ਕਿ ਸ਼ੁਕਰ ਆ ਕਿ ਕੋਈ ਮੇਰੀ ਕਦਰ ਕਰਨ ਵਾਲਾ, ਜਿਨ੍ਹਾਂ ਲਈ ਮੈਂ ਆਪਣੀ ਜ਼ਿੰਦਗੀ ਲਾ ਦਿੱਤੀ, ਜੇ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਆ ਤੇ ਮੇਰੀ ਮਿਹਨਤ ਸਫਲ ਹੋ ਗਈ। ਕਿਉਂਕਿ ਹਰ ਬੰਦਾ ਮਿਹਨਤ ਕਰਦਾ ਆ, ਚਾਹੇ ਉਹ ਕਿਸੇ ਵੀ ਫੀਲਡ 'ਚ ਕਰਦਾ ਹੋਵੇ, ਕੋਈ ਆਪਣੀ ਦੁਕਾਨ ਤੇ ਕਰਦਾ ਹੋਊ, ਕੋਈ ਖੇਤੀਬਾੜੀ ਤੇ ਕਰਦਾ ਹੋਊ, ਕੋਈ ਜੌਬ ਤੇ ਕਰਦਾ ਹੋਊ, ਕੋਈ ਆਪਣੇ ਪਰਿਵਾਰ ਦੀ ਬਿਹਤਰੀ ਲਈ, ਉਹਨਾਂ ਨੂੰ ਚੰਗਾ ਇਨਸਾਨ ਬਣਾਉਣ ਲਈ, ਉਹਨਾਂ ਨੂੰ ਚੰਗੀਆਂ ਸਹੂਲਤਾਂ ਦੇਣ ਲਈ ਕਰਦਾ, ਇਹ ਵੀ ਇੱਕ ਮਿਹਨਤ ਆ। ਫਿਰ ਉਹ ਬੰਦਾ ਖੁਸ਼ ਹੋ ਜਾਂਦਾ, ਉਹ ਮਨੁੱਖ ਖੁਸ਼ ਹੋ ਜਾਂਦਾ ਕਿ ਸ਼ੁਕਰ ਆ ਰੱਬ ਸੋਹਣਿਆ, ਇਹ ਮੇਰਾ ਪਰਿਵਾਰ ਨੂੰ ਕਦਰ ਆ ਮੇਰੀ, ਮੇਰੀ ਮਿਹਨਤ ਸਫਲ ਹੋ ਗਈ। ਸਾਨੂੰ ਇਹਨਾਂ ਗੱਲਾਂ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।